Rabies ਯਾਨੀ ਹਲਕਾ ਕਿੰਨੀ ਕੁ ਖਤਰਨਾਕ, ਕਿੰਨੀ ਕੁ ਜਾਨਲੇਵਾ ਬਿਮਾਰੀ ਹੈ, ਇਸ ਗੱਲ ਦਾ ਅੰਦਾਜ਼ਾ ਤੁਹਾਨੂੰ ਇਸ ਵੀਡੀਓ ਰਾਹੀਂ ਭਲੀ ਭਾਂਤੀ ਚੱਲ ਜਾਏਗਾ। ਇਹ ਜੋ ਇਨਸਾਨ ਤੁਸੀਂ ਦੇਖ ਰਹੇ ਹੋ, ਇਸ ਦਾ ਨਾਮ brijeshsolanki ਹੈ, ਜੋ ਕਿ ਯੂਪੀ ਦਾ ਰਹਿਣ ਵਾਲਾ ਹੈ ਅਤੇ ਯੂਪੀ ਕਬੱਡੀ ਚੈਂਪੀਅਨਸ਼ਿਪ ਦੇ ਵਿੱਚ goldmedalist ਵੀ ਹੈ ਅਤੇ ਆਉਣ ਵਾਲੀ ਪ੍ਰੋ ਕਬੱਡੀ ਲੀਗ ਦੇ ਵਿੱਚ ਇਸ ਦੀ ਜਗ੍ਹਾ ਪੱਕੀ ਸਮਝੀ ਜਾ ਰਹੀ ਸੀ ਅਤੇ ਇਸ ਲਈ ਇਹ ਆਪਣੀ ਹੱਡ ਭੰਨਵੀਂ ਮਿਹਨਤ ਵੀ ਕਰ ਰਿਹਾ ਸੀ। ਪਰ ਅਫਸੋਸ ਦੀ ਗੱਲ ਹੈ ਕਿ ਪਿਛਲੇ ਦਿਨੀ ਇਸ ਇਨਸਾਨ ਦੀ ਹਲਕਾ ਦੇ ਨਾਲ ਮੌਤ ਹੋ ਚੁੱਕੀ ਹੈ। ਇੱਕ ਛੋਟੀ ਜਿਹੀ ਗਲਤੀ ਇਸ ਦੀ ਜਾਨ ਦੇ ਉੱਪਰ ਕਿਸ ਤਰ੍ਹਾਂ ਹਾਵੀ ਪੈ ਗਈ, ਸਾਰੀ ਗੱਲਬਾਤ ਕਰਾਂਗੇ ਅਤੇ ਜੇ ਤੁਹਾਡੇ ਨਾਲ ਵੀ ਕੋਈ ਇਸ ਤਰ੍ਹਾਂ ਦਾ ਹਾਦਸਾ ਹੁੰਦਾ ਤਾਂ ਤੁਸੀਂ ਉਸ ਨਾਲ ਕਿਸ ਤਰ੍ਹਾਂ ਨਜਿੱਠਣਾ ਹੈ। ਤਾਂ ਵੀਡੀਓ ਦੇ ਐਂਡ ਤੱਕ ਬਣੇ ਰਹੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਹਲਕਾ ਬਾਰੇ ਵੱਧ ਤੋਂ ਵੱਧ ਲੋਕ, ਵੱਧ ਤੋਂ ਵੱਧ ਆਮ ਲੋਕ, ਆਮ ਪਬਲਿਕ ਅਵੇਅਰ ਹੋ ਸਕੇ। ਤਾਂ ਹੁੰਦਾ ਕੀ ਹੈ ਕਿ ਲਗਭਗ 2.5 ਮਹੀਨੇ ਪਹਿਲਾਂ ਪਿੰਡ ਦੇ ਹੀ ਨਾਲੀ ਦੇ ਵਿੱਚ ਇੱਕ ਜ਼ਖਮੀ ਕੁੱਤੇ ਦੇ ਬੱਚੇ ਨੂੰ ਬਚਾਉਣ ਦੀ ਨਾਕਾਮ ਕੋਸ਼ਿਸ਼ ਦੇ ਦੌਰਾਨ ਉਸ ਕੁੱਤੇ ਦੇ ਬੱਚੇ ਵੱਲੋਂ ਇਸ ਇਨਸਾਨ ਦੀ ਉਂਗਲ ਤੇ ਇੱਕ ਛੋਟੀ ਜਿਹੀ ਦੰਦੀ ਵੱਢ ਲਈ ਗਈ ਸੀ ਅਤੇ ਜ਼ਖਮ ਛੋਟਾ ਹੋਣ ਕਰਕੇ ਇਸ ਵੱਲੋਂ ਉਸ ਜ਼ਖਮ ਨੂੰ ਅਣਗੌਲਿਆ ਕਰ ਦਿੱਤਾ ਗਿਆ। 24-25 ਜੂਨ 2025 ਨੂੰ ਜਦੋਂ ਬ੍ਰਿਜੇਸ਼ ਦੀ ਹਾਲਤ ਵਿਗੜਨੀ ਸ਼ੁਰੂ ਹੋ ਗਈ ਤਾਂ ਜ਼ਿਲ੍ਹੇ ਦੇ ਸਰਕਾਰੀ ਹਸਪਤਾਲ ਦੇ ਵਿੱਚ ਇਸ ਨੂੰ ਦਿਖਾਇਆ ਗਿਆ। ਜਦੋਂ ਹਾਲਤ ਜ਼ਿਆਦਾ ਵਿਗੜੀ ਤਾਂ ਇਸ ਨੂੰ ਨੋਇਡਾ ਦੇ ਪ੍ਰਾਈਵੇਟ ਹਸਪਤਾਲ ਵਿੱਚ ਸ਼ਿਫਟ ਕਰ ਦਿੱਤਾ ਗਿਆ। ਉੱਥੇ ਜਦੋਂ ਜ਼ਿਆਦਾ ਹਾਲਤ ਵਿਗੜੀ ਤਾਂ ਉੱਥੋਂ ਦੇ ਜਿਹੜੇ ਡਾਕਟਰਸ ਨੇ ਜਿਹੜੀ ਹਲਕਾ ਦੀ ਪੁਸ਼ਟੀ ਕੀਤੀ ਅਤੇ 28 ਜੂਨ 2025 ਨੂੰ ਇਸ ਇਨਸਾਨ ਦੀ ਬੜੀ ਦਰਦਨਾਕ ਮੌਤ ਹੋ ਗਈ। ਪਰਿਵਾਰਕ ਮੈਂਬਰਾਂ ਦੇ ਹੱਥਾਂ ਦੇ ਵਿੱਚ ਇਹ ਇਨਸਾਨ ਤੜਫ ਰਿਹਾ ਸੀ ਤੇ ਪਰਿਵਾਰਕ ਮੈਂਬਰ ਜਿਹੜੇ ਆ, ਰਿਸ਼ਤੇਦਾਰ, ਕੁਛ ਨਹੀਂ ਕਰ ਪਾਏ। ਇੱਥੋਂ ਤੱਕ ਕਿ ਡਾਕਟਰ ਵੀ ਬੇਵੱਸ ਸੀ, ਕਿਉਂਕਿ ਇਸ ਬਿਮਾਰੀ ਦਾ ਕੋਈ ਵੀ ਇਲਾਜ ਨਹੀਂ ਹੈ, ਨਾ ਹੀ ਕੋਈ ਦਵਾਈ ਕੰਮ ਆਉਂਦੀ ਹੈ ਅਤੇ ਨਾ ਹੀ ਕੋਈ ਦਵਾ ਕੰਮ ਆਉਂਦੀ ਹੈ। ਹਲਕਾ ਨਾਲ ਸਿਰਫ ਇਹ ਇਨਸਾਨ ਹੀ ਨਹੀਂ ਮਰਿਆ, ਹਰ ਸਾਲ ਲਗਭਗ 55,000 ਮੌਤਾਂ ਪੂਰੀ ਦੁਨੀਆ ਦੇ ਵਿੱਚ ਹਲਕਾ ਨਾਲ ਹੁੰਦੀਆਂ ਹਨ, ਜਿਸ ਦੇ ਵਿੱਚੋਂ ਕਿ 36% ਲਗਭਗ 20,000 ਮੌਤਾਂ ਇੰਡੀਆ ਦੇ ਵਿੱਚ ਹੁੰਦੀਆਂ ਹਨ। ਬੀਇੰਗ ਏ ਵੈਟਰਨੇਰੀਅਨ, ਇੱਕ ਵੈਟਰਨਰੀ ਡਾਕਟਰ ਹੋਣ ਦੇ ਨਾਤੇ ਇੱਥੇ ਇਹ ਵੀ ਦੱਸਣਾ ਜ਼ਰੂਰੀ ਹੈ ਕਿ ਸਿਰਫ ਹਲਕੇ ਕੁੱਤੇ ਦੇ ਕੱਟਣ ਨਾਲ ਹੀ ਇਹ ਬਿਮਾਰੀ ਨਹੀਂ ਫੈਲਦੀ। ਇਹ ਬਿਮਾਰੀ ਨੇਵਲੇ, ਚਮਗਾਦੜ ਤੇ ਭੇੜੀਏ, ਲੂੰਬੜੀ, ਇਹ ਜਾਨਵਰਾਂ ਦੇ ਕੱਟਣ ਨਾਲ ਵੀ ਫੈਲਦੀ ਹੈ। ਤਾਂ ਜਦੋਂ ਵੀ ਤੁਹਾਨੂੰ ਕੋਈ ਹਲਕਾ ਕੁੱਤਾ ਜਾਂ ਹੋਰ ਜਾਨਵਰ ਕੱਟਦਾ ਹੈ ਤਾਂ ਤੁਸੀਂ ਕਦੇ ਵੀ ਅਣਗਹਿਲੀ ਨਹੀਂ ਕਰਨੀ, ਭਾਵੇਂ ਕਿ ਉਸ ਜਾਨਵਰ ਦੇ ਵਿੱਚ ਹਲਕਾ ਦੇ ਲੱਛਣ ਨਾ ਵੀ ਹੋਣ, ਕਿਉਂਕਿ ਹਲਕਾ ਦੇ ਲੱਛਣ ਆਉਣ ਤੋਂ ਲਗਭਗ 3 ਹਫ਼ਤੇ ਪਹਿਲਾਂ ਜਿਹੜੇ ਵਾਇਰਸ ਹੈ, ਵਿਸ਼ਾਣੂ ਹੈ, ਉਹ ਉਸ ਜਾਨਵਰ ਦੀ ਲਾਰ ਦੇ ਵਿੱਚ ਆਉਣੇ ਸ਼ੁਰੂ ਹੋ ਜਾਂਦੇ ਹਨ।
ਇੱਥੇ ਇਹ ਵੀ ਦੱਸਣਾ ਜ਼ਰੂਰੀ ਹੈ ਕਿ ਬਹੁਤ ਸਾਰੇ ਬਾਬੇ ਇਸ ਬਿਮਾਰੀ ਨੂੰ ਝਾੜ ਫੂਕ ਦੇ ਨਾਲ, ਟੂਣੇ ਟਾਮਣੇ ਦੇ ਨਾਲ ਠੀਕ ਕਰਨ ਦਾ ਦਾਅਵਾ ਕਰਦੇ ਹਨ। ਇੱਥੋਂ ਤੱਕ ਕਿ ਪੰਜਾਬ ਦੇ ਵਿੱਚ ਕੁਝ ਗੁਰਦੁਆਰੇ ਵੀ ਇਸ ਬਿਮਾਰੀ ਨੂੰ ਠੀਕ ਕਰਨ ਦਾ ਦਾਅਵਾ ਕਰਦੇ ਹਨ ਅਤੇ ਪਿਛਲੇ ਦਿਨੀਂ ਇਹਨਾਂ ਗੁਰਦੁਆਰਿਆਂ ਦੇ ਜਿਹੜੇ ਦਾਅਵੇ ਹੈ, ਇਹਨਾਂ ਬਾਬਿਆਂ ਦੇ ਦਾਅਵੇ ਆ, ਉਹ ਫੋਕੇ ਸਾਬਤ ਹੋਏ ਹਨ, ਕਿਉਂਕਿ ਫਿਰੋਜ਼ਪੁਰ ਦੇ ਮਮਦੋਟ ਇਲਾਕੇ ਦੇ ਵਿੱਚ ਇੱਕ 18-20 ਸਾਲ ਦਾ ਜਿਹੜਾ ਨੌਜਵਾਨ ਹੈ, ਉਸ ਦੀ ਜਿਹੜੀ ਮੌਤ ਹੈ ਹਲਕਾਅ ਦੇ ਨਾਲ ਹੋਈ ਸੀ ਅਤੇ ਉਹ ਮੌਤ ਤੋਂ ਪਹਿਲਾਂ ਉਹ ਇਹਨਾਂ ਗੁਰਦੁਆਰਿਆਂ ਦੇ ਵਿੱਚ ਵੀ ਜਾ ਕੇ ਆਏ ਸੀ। ਤਾਂ ਇੱਥੋਂ ਇਹ ਸਪਸ਼ਟ ਹੁੰਦਾ ਹੈ ਕਿ ਇਸ ਬਿਮਾਰੀ ਦਾ ਕੋਈ ਵੀ ਇਲਾਜ ਨਹੀਂ ਹੈ, ਬਚਾਅ ਹੀ ਇਸ ਬਿਮਾਰੀ ਦਾ ਇਲਾਜ ਹੈ। ਤੇ ਬਚਾਅ ਆਪਾਂ ਕਿਸ ਤਰ੍ਹਾਂ ਕਰਨਾ ਹੈ? ਕੁਝ ਸਾਵਧਾਨੀਆਂ ਵਰਤ ਕੇ। ਜਦੋਂ ਵੀ ਤੁਹਾਡੇ ਨਾਲ ਕੋਈ ਇਸ ਤਰ੍ਹਾਂ ਦਾ ਹਾਦਸਾ, ਇਸ ਤਰ੍ਹਾਂ ਦਾ ਇਨਸੀਡੈਂਟ ਹੁੰਦਾ ਹੈ, ਤਾਂ ਤੁਸੀਂ ਸਭ ਤੋਂ ਪਹਿਲਾਂ ਕੀ ਕਰਨਾ ਹੈ ਕਿ ਜ਼ਖਮ ਨੂੰ ਸਾਬਣ ਦੇ ਨਾਲ ਚੰਗੀ ਤਰ੍ਹਾਂ ਸਾਫ਼ ਕਰਨਾ ਹੈ। 2-4 ਮਿੰਟ ਸਾਬਣ ਲਗਾ ਕੇ ਛੱਡਣਾ ਹੈ, ਫਿਰ ਸਾਫ਼ ਪਾਣੀ ਦੇ ਨਾਲ ਧੋ ਦੇਣਾ ਹੈ। ਉਸ ਤੋਂ ਬਾਅਦ ਜ਼ਖਮ ਦੇ ਉੱਪਰ ਤੁਸੀਂ ਕੋਈ ਵੀ ਬੀਟਾਡੀਨ, ਸੈਵਲੋਨ ਜਾਂ ਹੋਰ ਵੀ ਕੋਈ ਐਂਟੀਸੈਪਟਿਕ ਸਪਿਰਿਟ ਵਗੈਰਾ, ਐਂਟੀਸੈਪਟਿਕ ਲੋਸ਼ਨ ਉਸ ਜ਼ਖਮ ਦੇ ਉੱਪਰ ਲਗਾਉਣਾ ਹੈ। ਉਸ ਤੋਂ ਬਾਅਦ ਤੁਸੀਂ ਡਾਕਟਰੀ ਸਲਾਹ ਜ਼ਰੂਰ ਲੈਣੀ ਹੈ ਅਤੇ ਟੀਕਾਕਰਨ ਜ਼ਰੂਰ ਕਰਾਉਣਾ ਹੈ। ਤੇ ਇਸ ਦੇ ਲਈ ਜਿਹੜਾ ਟੀਕਾਕਰਨ ਦਾ ਸ਼ਡਿਊਲ ਹੈ, ਉਹ ਪਹਿਲਾ ਟੀਕਾ ਜਿਹੜਾ 24 ਘੰਟੇ ਦੇ ਅੰਦਰ ਅੰਦਰ ਲੱਗਣਾ ਬਹੁਤ ਜ਼ਰੂਰੀ ਹੈ। ਦੂਸਰਾ ਟੀਕਾ ਜਿਹੜਾ ਉਹ ਤੀਸਰੇ ਦਿਨ ਲੱਗਣਾ ਜ਼ਰੂਰੀ ਹੈ, ਫਿਰ ਸੱਤਵੇਂ ਦਿਨ ਤੇ ਫਿਰ 14ਵੇਂ ਦਿਨ। ਚਾਰ ਟੀਕੇ ਲਗਾਉਣੇ ਬਹੁਤ ਜ਼ਰੂਰੀ ਹਨ ਜੇ ਤੁਸੀਂ ਇਸ ਬਿਮਾਰੀ ਤੋਂ ਬਚਣਾ ਹੈ। ਉਮੀਦ ਕਰਦਾ ਤੁਹਾਨੂੰ ਇਹ ਜਾਣਕਾਰੀ ਚੰਗੀ ਲੱਗੀ ਹੋਊਗੀ ਅਤੇ ਤੁਸੀਂ ਇਸ ਵੀਡੀਓ ਨੂੰ ਆਪਣੇ ਯਾਰਾਂ ਦੋਸਤਾਂ ਦੇ ਵਿੱਚ, ਫੈਮਿਲੀ ਮੈਂਬਰ ਦੇ ਵਿੱਚ, ਰਿਸ਼ਤੇਦਾਰਾਂ ਦੇ ਵਿੱਚ ਜ਼ਰੂਰ ਸ਼ੇਅਰ ਕਰੋਗੇ, ਤਾਂ ਜੋ ਹਰ ਕੋਈ ਇਸ ਬਿਮਾਰੀ ਦੇ ਪ੍ਰਤੀ ਜਾਗਰੂਕ ਹੋ ਸਕੇ। ਬਹੁਤ ਬਹੁਤ ਧੰਨਵਾਦ।